ਕਿੱਥੇ ਸਿਰਜਿਆ ਜਾ ਰਿਹਾ? ਸੋਸ਼ਲ ਮੀਡੀਆ ਤੇ। ਸੋਸ਼ਲ ਮੀਡੀਆ ਤੇ ਸਿਰਜਿਆ ਜਾ ਰਿਹਾ ਨੈਰੇਟਿਵ। ਜਿਹੜੇ ਸਿਧਾਂਤਾਂ ਨਾਲ ਖੜੇ ਆ, ਉਹਨਾਂ ਨੂੰ ਕਰੈਕਟਰਲੈਸ ਦੱਸਿਆ ਜਾ ਰਿਹਾ। ਜਿਹੜੇ ਸਿਧਾਂਤਾਂ ਤੋਂ ਭਗੌੜੇ ਹੋ ਗਏ ਆ, ਉਹ ਧਰਮ ਪੁੱਤਰ ਬਣੇ ਬੈਠੇ। ਉਹ ਕਹਿੰਦੇ ਧਰਮ ਪੁੱਤਰ ਹੈ ਜੀ, ਧਰਮ ਦੀ ਰਾਖੀ ਕਰ ਰਹੇ। ਕਿੱਥੇ? ਸੋਸ਼ਲ ਮੀਡੀਆ ਤੇ। ਜੇ ਸਾਡਾ ਨੌਜਵਾਨ ਉਹਨਾਂ ਵੱਲੋਂ ਬੜੀ ਚਤੁਰਾਈ ਤੇ ਸ਼ਾਤਰਤਾ ਦੇ ਨਾਲ ਸਿਰਜੇ ਜਾ ਰਹੇ ਨੈਰੇਟਿਵ ਨੂੰ ਕਰੈਕ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਸ਼ੁਰੂ ਕਰਦਾ, ਫਿਰ ਅਸੀਂ ਉਹਨਾਂ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਸਕਦੇ ਹਾਂ, ਫਿਰ ਉਹਨਾਂ ਦੇ ਸੁਪਨਿਆਂ ਨੂੰ ਅਸੀਂ ਢਹਿ ਢੇਰੀ ਕਰ ਸਕਦੇ ਹਾਂ। ਅੱਜ ਉਹਨਾਂ ਦੇ ਸੁਪਨਿਆਂ ਨੂੰ ਢਹਿ ਢੇਰੀ ਕਰਨ ਦਾ ਬਹੁਤ ਵੱਡੀ ਜ਼ਰੂਰਤ ਹੈ, ਬਹੁਤ ਵੱਡੀ ਜ਼ਰੂਰਤ ਹੈ। ਅਸੀਂ ਕਿਸੇ ਦੇ ਕੋਈ ਜਾਤੀ ਵਿਰੋਧੀ ਨਹੀਂ ਹਾਂ, ਕਿਸੇ ਦੇ ਜਾਤੀ ਵਿਰੋਧੀ ਨਹੀਂ।